ਧਰਤੀ ਸ੍ਰੀ ਚਮਕੌਰ ਸਾਹਿਬ, ਸ਼ਹੀਦਾਂ ਦੀ ਧਰਤੀ, ਬਾਬਾ ਅਜੀਤ ਸਿੰਘ ਤੇ ਜੁਝਾਰ ਸਿੰਘ ਦੀ। ਘੋੜੇਬਾਜ਼ੀ, ਘੋੜਿਆਂ ਦੀਆਂ ਦੌੜਾਂ ਤੇ ਗੱਤਕਾਂ ਦੇ ਮੁਕਾਬਲੇ, ਧਰਤੀ ਸ੍ਰੀ ਚਮਕੌਰ ਸਾਹਿਬ। ਪੂਰੀ ਸੰਗਤ ਦਰਸ਼ਨ ਦੇ ਲਈ ਪਹੁੰਚੀ ਹੋਈ ਹੈ ਚਮਕੌਰ ਸਾਹਿਬ।
ਆਹ ਦੇ ਭੂਰੇ ਸਿੰਘ ਫਿਰਦਾ।
ਕੇਲਾ ਪਟਾਈ। ਸਤਿ ਸ੍ਰੀ ਅਕਾਲ।
ਜਦੋਂ ਤੱਕ ਨਾ ਝ- ਝੰਡੇ ਵਾਲੇ ਜਿਹੜੇ ਨਿਸ਼ਾਨ ਸਾਹਿਬ ਵਾਲੇ ਨਹੀਂ ਆਉਂਦੇ ਨਾ, ਜਦ ਤੱਕ ਜਦ ਤੱਕ ਨਹੀਂ ਵੜਿਆ ਕੋਈ। ਉਹਦੇ ਬਾਅਦ ਚ ਦੇਖੀ ਨੇਰੇ ਘੋੜੇ ਆਉਂਦੇ। ਮੁੰਡ ਖੜਾ ਹੋ, ਖੜਾ ਹੋ।
ਬਹੁਤ ਸੰਗਤ ਆਈ ਵੀ ਬਾਈ, ਸੰਗਤ ਬਹੁਤ ਆਈ ਵੀ।
ਹੂੰ।
ਗਿਆਨੀ, ਤੇਰੀ ਫੋਟੋ ਆ ਗਈ ਵਿੱਚ।
ਉਹ ਘੋੜਾ ਆ ਗਿਆ, ਦੇਖੀ, ਖੜਾ ਹੋ ਜਾ।
ਮਾਨਯੋਗ ਗੁਰੂ ਕੀ ਸਾਜੀ ਨਵਾਜੀ, ਗੁਰੂ ਰੂਪ ਪਿਆਰੀ ਖਾਲਸਾ ਸਾਧ ਸੰਗਤ ਜੀ,
ਉਹ ਮਾਰਤੇ।
ਵਾਹਿਗੁਰੂ। ਇੱਧਰ ਇੱਧਰ।
ਵਾਹਿਗੁਰੂ। ਪਰਮ ਸਨਮਾਨਯੋਗ ਗੁਰੂ ਕੀ ਸਾਜੀ ਨਵਾਜੀ, ਗੁਰੂ ਰੂਪ ਪਿਆਰੀ ਖਾਲਸਾ ਸਾਧ ਸੰਗਤ ਜੀ, ਸਤਿਗੁਰਾਂ ਜੀ ਦੀ ਮਹਾਨ ਬਖਸ਼ਿਸ਼ ਰਹਿਮਤ ਕਿਰਪਾ ਹੋਈ ਹੈ। ਧੰਨ ਕਲਗੀਧਰ ਪਿਤਾ ਚੋਜੀ ਪ੍ਰੀਤਮ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਸਤਿਗੁਰਾਂ ਜੀ ਦੀ ਪਾਵਨ ਪਵਿੱਤਰ ਨਗਰੀ ਸ੍ਰੀ ਚਮਕੌਰ ਸਾਹਿਬ ਜੀ ਦੀ ਪਾਵਨ ਪਵਿੱਤਰ ਧਰਤੀ ਤੇ ਆਪ ਸਾਰੀਆਂ ਸੰਗਤਾਂ ਪਹੁੰਚੇ ਹੋ।
ਆਹ ਹੈ ਵਿਧੀ ਚੰਦੀਆਂ ਦੇ ਬਾਬਿਆਂ ਦਾ।
ਇੱਥੇ ਸਤਿਗੁਰਾਂ ਜੀ ਦੀ ਮਹਾਨ ਬਖਸ਼ਿਸ਼ ਰਹਿਮਤ ਕਿਰਪਾ ਹੋਈ ਹੈ। ਧੰਨ ਮੀਰੀ ਪੀਰੀ ਦੇ ਮਾਲਕ ਬੰਦੀ ਛੋੜ ਦਾਤਾ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਸਤਿਗੁਰਾਂ ਜੀ ਦੇ ਚਰਨ ਕਦਮਾਂ ਵਸਾਏ ਬਹਾਦਰ ਬਾਬਾ ਬਿਧੀ ਚੰਦ ਛੀਨਾ, ਗੁਰੂ ਕਾ ਸੀਨਾ, ਜੋ ਬੇਅੰਤ ਬਖਸ਼ਿਸ਼ਾਂ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸਤਿਗੁਰਾਂ ਜੀ ਨੇ ਬਾਬਾ ਬਿਧੀ ਚੰਦ ਸਾਹਿਬ ਜੀ ਉੱਪਰ ਕੀਤੀਆਂ। ਆਪ ਸਾਰੀਆਂ ਸੰਗਤਾਂ ਬੜੇ ਪ੍ਰੇਮ ਸਤਿਕਾਰ ਦੇ ਨਾਲ ਦਰਸ਼ਨ ਦਿਦਾਰੇ ਕਰ ਰਹੇ ਹੋ। ਸੰਪਰਦਾਇ ਦਲ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਮੌਜੂਦਾ ਮੁਖੀ ਸਿੰਘ ਸਾਹਿਬ ਜਥੇਦਾਰ ਸ਼੍ਰੀਮਾਨ ਸੰਤ ਬਾਬਾ ਅਵਤਾਰ ਸਿੰਘ ਸਾਹਿਬ ਜੀ ਮਹਾਂਪੁਰਖਾਂ ਦੀ ਯੋਗ ਅਗਵਾਈ ਦੇ ਹੇਠ ਗੁਰਦੁਆਰਾ ਸ੍ਰੀ ਟਾਹਲੀ ਸਾਹਿਬ ਪਾਵਨ ਪਵਿੱਤਰ ਸਥਾਨਾਂ ਤੋਂ ਮਹੱਲਿਆਂ ਦੀ ਰਵਾਨਗਾ ਹੋ ਕਰਕੇ ਸਟੇਡੀਅਮ ਦੇ ਵਿੱਚ ਗੁਰੂ ਕਾ ਖਾਲਸਾ ਪੰਥ ਪਹੁੰਚਿਆ ਹੈ।
ਆਹ ਦੇਖ ਹਾਥੀ ਆ ਗਈ। ਉਹ ਦੇ ਘੋੜੇ ਫੌਜੀ ਮਗਰ ਤੇ ਦੇਖ।
ਮਹੱਲਿਆਂ ਦੇ ਨਾਲ ਮਹਾਂਪੁਰਖਾਂ ਦੇ ਵੱਡੇ ਸੁਪੁੱਤਰ ਸਤਿਕਾਰਯੋਗ ਬਾਬਾ ਜੀ ਬਾਬਾ ਪ੍ਰੇਮ ਸਿੰਘ ਸਾਹਿਬ ਜੀ, ਸਤਿਕਾਰਯੋਗ ਬਾਬਾ ਜੀ ਬਾਬਾ ਚਰਨਜੀਤ ਸਿੰਘ ਸਾਹਿਬ ਜੀ ਮਹਾਂਪੁਰਖ ਹਾਜ਼ਰੀਆਂ ਭਰ ਰਹੇ ਨੇ। ਬੜੇ ਪ੍ਰੇਮ ਸਤਿਕਾਰ ਦੇ ਨਾਲ ਸਾਰੀਆਂ ਸੰਗਤਾਂ ਮਹੱਲਿਆਂ ਦੇ ਵਿੱਚ ਹਾਜ਼ਰੀਆਂ ਭਰ ਰਹੇ ਹੋ। ਕਲਗੀਧਰ ਪਾਤਸ਼ਾਹ ਮਹਾਰਾਜ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ।
ਪੂਰਾ ਐਨ ਜਾਂਦਾ। ਆਹ ਉਹ ਪਰਲਾ ਦੋ ਘੋੜਿਆਂ ਪਰ ਨਹੀਂ ਆ ਰਿਹਾ ਜਿਹੜਾ ਕਾਲਾ ਜਿਹਾ, ਆਹ ਕਾਲੇ ਜਿਹੇ ਘੋੜੇ। ਹਾਂ, ਇਹ ਇਹ ਭਜਾਉਂਦਾ ਛੇ ਛੇ ਘੋੜੇ ਵੀ। ਆਹ ਮੁੰਡਾ, ਆਹ ਆਹ ਮੁੰਡਾ ਇਹ ਭਜਾਉਂਦਾ ਛੇ ਛੇ ਘੋੜੇ ਵੀ।
ਪਿੱਛੇ ਵੀ ਦੇਖ ਇੱਧਰ ਵੀ।
ਘੋੜੇ ਵੀ ਦੇਖ ਤਾਂ ਸਹੀ ਕਿੱਡੇ ਕਿੱਡੇ ਬੜੇ ਆ, ਮੁੰਡੇ ਵੀ ਬੈਠੇ ਐਡੇ ਐਡੇ ਬੜੇ ਲੱਗਦੇ ਆ।
ਅੱਠ ਅੱਠ ਘੋੜੇ ਆ ਪੁੱਤ, ਇਹਦਾ ਅੱਠਾਂ ਨਾਲ ਤੇ ਵੀ ਜ਼ਿਆਦਾ ਘੋੜੇ ਹੋਰ ਹੈ। ਕਈ ਸਾਰੇ ਘੋੜੇ, ਕਈ ਸਾਰੇ ਘੋੜੇ ਆ। ਘੋੜਾ ਬੋਲਿਆ ਘੋਲੇ ਕਰਨਾ ਰਹਿੰਦਾ।
ਜਿਹੜੇ ਫੌਜੀ ਇਹਨਾਂ ਦੇ ਘੋੜੇ ਆ ਨਾ, ਕੋਈ ਨੁਕਸਾਨਦਾਇਕ ਨਹੀਂ ਹੈਗੇ। ਜਿਹੜੇ ਉਹ ਪਰਲੇ ਆ ਨਾ, ਉਹਨਾਂ ਮਾਰਦੇ ਬਹੁਤ ਨੇ।
ਰਿਕਾਰਡਿੰਗ ਹੋ ਰਹੀ ਤੇਰੇ ਵਿੱਚ। ਗਿਆਨੀ ਜੀ ਕੋਈ ਕਹਿਣਾ ਚਾਹੋਗੇ?
ਗੁਰੂ ਦੇ ਨਜ਼ਾਰਿਆਂ ਦੇ ਨਾਲ, ਘੋੜਿਆਂ ਦੇ ਨਾਲ,
ਮਾਰ ਕੇ ਜੀ ਚੱਕਣ।
ਬਾਬਾ ਜੀ ਬਾਬਾ
ਉਹ ਬਾਏ ਕਰਦੇ। ਉਹ ਬੱਲਾ ਬੱਲਾ ਬੱਲਾ, ਪਾਸੇ ਓਏ ਭੱਜ ਗਏ, ਭੱਜ ਗਏ, ਭੱਜ ਗਏ, ਭੱਜ ਗਏ, ਉਹ ਪਾਸੇ ਹੋ ਜਾ।
ਦੇਖਦਾ ਹੀ ਨਹੀਂ ਹੈ ਕੁਛ। ਮੂਰੇ ਦੇਖ, ਦੇਖਦਾ ਹੀ ਨਹੀਂ। ਆ ਗਿਆ, ਇੱਧਰ ਨੂੰ ਆਊਗਾ ਇਹ।
ਉਹ ਦੋ ਘੋੜੇ ਕਿੱਥੇ? ਹਾਂ।